ਦੂਸਰਾ ਕਦਮ ਹੁਣ
ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਅੱਜ ਇੱਕ ਨਿਵੇਕਲਾ ਉਪਰਾਲਾ ਵੀ ਕੀਤਾ ਗਿਆ ਹੈ ਅਤੇ ਹੁਣ ਗਰੀਬ ਘਰਾਂ ਦੇ ਬੱਚੇ ਵੀ ਜਿਹੜੇ ਨੇ ਉਹ ਆਫੀਸਰ ਬਣਨਗੇ। ਤਾਂ ਮਨਜਿੰਦਰ ਸਿੰਘ ਲਾਲਪੁਰਾ ਜੀ ਸਾਡੇ ਨਾਲ ਨੇ, ਆਓ ਗੱਲਬਾਤ ਕਰਦੇ। ਲਾਲਪੁਰਾ ਸਾਹਿਬ, ਅੱਜ ਕਾਨਫਰੰਸ ਰੱਖੀ ਗਈ, ਇੱਕ ਬਦਲਾਵ ਦੇ ਵਿੱਚੋਂ ਗਲੀਆਂ ਨਾਲੀਆਂ ਦਾ ਬਦਲਾਵ ਛੱਡ ਕੇ ਕਿਹੜਾ ਨਵਾਂ ਬਦਲਾਵ ਆਇਆ ਜਿਸ ਦੀ ਅੱਜ ਤੁਸੀਂ ਗੱਲ ਕਰਨ ਸਮੇਂ ਜ਼ਿਕਰ ਕੀਤਾ ਸੀ? ਮੈਂ ਚਾਹਾਂਗਾ ਉਸ ਤੋਂ ਸ਼ੁਰੂਆਤ ਕੀਤੀ ਜਾਵੇ।
ਅ, ਹੁਣ ਤੱਕ ਇਹੀ ਹੁੰਦਾ ਆ ਕਿ ਜਦੋਂ ਅਸੀਂ ਪੋਲੀਟੀਕਲ ਲੋਕਾਂ ਨੂੰ ਚੁਣਦੇ ਆ ਤੇ ਅਸੀਂ ਕਹਿੰਦੇ ਸਾਡੀ ਗਲੀ ਬਣਾਊਗਾ, ਨਾਲੀ ਬਣਾਊਗਾ ਤੇ ਛੱਪੜ ਬਣਾਊਗਾ, ਸਾਡਾ ਭਵਿੱਖ ਬਣਾਊਗਾ ਨਹੀਂ ਬਣਾਊਗਾ, ਇੱਧਰ ਧਿਆਨ ਹੀ ਨਹੀਂ ਹੁੰਦਾ। ਸੋ ਸਾਡਾ ਹਮੇਸ਼ਾ ਇਹ ਰਹਿੰਦਾ ਕਿ ਗਲੀਆਂ, ਨਾਲੀਆਂ, ਛੱਪੜ ਬੜੇ ਲੰਮੇ ਸਮੇਂ ਤੋਂ ਬਣਦੇ ਆਏ ਨੇ ਤੇ ਬਣਦੇ ਰਹਿਣੇ ਆ। ਇਹ ਇੱਕ ਮਨੁੱਖੀ ਲੋੜਾਂ, ਸੜਕਾਂ ਬਣਦੀਆਂ ਰਹਿਣੀਆਂ ਨੇ, ਸਾਡੀਆਂ ਲੋੜਾਂ ਵੀ ਨੇ, ਪਰ ਸਾਨੂੰ ਆਪਣਾ ਭਵਿੱਖ ਵੀ ਨਾਲ ਨਾਲ ਫਿਊਚਰ ਆਪਣਾ ਮਨੁੱਖ ਨੂੰ ਜਿਹੜਾ ਉਹਦਾ ਦਿਮਾਗ ਉਹਨੂੰ ਸੋਹਣਾ ਕਰਨ ਦੀ ਲੋੜ ਆ, ਉਹਨੂੰ ਆਰਥਿਕ ਸਥਿਤੀ 'ਚ ਉੱਪਰ ਚੁੱਕਣ ਦੀ ਲੋੜ ਆ। ਸੋ ਉਹਨੂੰ ਲੈ ਕੇ ਅ, ਸਾਡੇ ਅਭਿਮਨਿਊ ਜੀ ਆਈਏਐਸ ਇਹਨਾਂ ਦੀ ਇੰਸਟੀਚਿਊਟ ਹੈ ਤੇ ਅ, ਉੱਨੀ ਸੌ ਨੜਿੰਨਵੇਂ ਤੋਂ ਖੋਲ੍ਹਿਆ ਇਹਨਾਂ ਨੇ, ਪੱਚੀ ਸੌ ਤੋਂ ਪਲੱਸ ਹੁਣ ਤੱਕ ਜਿਹੜੇ ਆ ਇਹ ਆਫੀਸਰ ਬਣਾ ਚੁੱਕੇ ਆ। ਬੜੇ ਬੱਚੇ ਇਹਨਾਂ ਕੋਲ ਪੜ੍ਹ ਕੇ ਜਿਹੜੇ ਅੱਜ ਆਫੀਸਰ ਦੀਆਂ ਵੱਡੀਆਂ ਕੁਰਸੀਆਂ ਤੇ ਜਿਹੜੇ ਆ ਉਹ ਬੈਠੇ ਆ। ਤੇ ਇਹਨਾਂ ਨਾਲ ਮੈਂ ਗੱਲ ਕੀਤੀ ਸੀ ਤੇ ਇਹਨਾਂ ਨੇ ਕਿਹਾ ਵੀ ਠੀਕ ਹੈ ਅਸੀਂ, ਮੈਂ ਕਿਹਾ ਵੀ ਸਾਡੇ ਬੱਚੇ ਇੱਧਰ ਕਮਜ਼ੋਰ ਨੇ ਆਰਥਿਕ ਸਥਿਤੀ ਦੇ ਵਿੱਚ ਤੇ ਤੁਸੀਂ ਜਿਹੜਾ ਵਾ ਉਹ ਉਹਨਾਂ ਦੀ ਮਦਦ ਕਰੋ। ਤੇ ਇਹਨਾਂ ਨੇ ਕਿਹਾ ਕਿ ਠੀਕ ਹੈ, ਅਸੀਂ ਤੁਹਾਡੀ ਮਦਦ ਕਰਾਂਗੇ। ਤੇ ਇਹਨਾਂ ਨੇ ਅੱਜ ਜ਼ਿਲ੍ਹੇ ਦੇ ਵਿੱਚ ਆ ਕੇ ਸਾਨੂੰ ਵੱਡਾ ਜਿਹੜਾ ਇਹ ਗਿਫਟ ਦਿੱਤਾ ਹੈ। ਇਹਨਾਂ ਦੀ ਨਾਲ ਹੀ ਪੱਚੀ ਸਾਲਾਂ ਇਹ ਜਿਹੜਾ ਉਹ ਮਨਾ ਰਹੇ, ਪੱਚੀ ਸਾਲ ਹੋ ਗਏ ਨੇ ਇਹਨਾਂ ਦੇ ਇੰਸਟੀਚਿਊਟ ਨੂੰ। ਪ੍ਰਵੀਨ ਬਾਂਸਲ ਜੀ ਦਾ ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਸਾਨੂੰ ਅ, ਸਾਡੇ ਜ਼ਿਲ੍ਹੇ ਦੇ ਲੋਕਾਂ ਨੂੰ ਇਹ ਕਿਹਾ ਕਿ ਤਿੰਨ ਲੱਖ ਤੋਂ ਘੱਟ ਜਿਹੜੀ ਜਿਨ੍ਹਾਂ ਦੀ ਆਮਦਨ ਆ ਸਾਲਾਨਾ, ਉਹਨਾਂ ਬੱਚਿਆਂ ਨੂੰ ਅਸੀਂ ਆਨਲਾਈਨ ਜਿਹੜਾ ਬਿਲਕੁਲ ਉਹ ਫ੍ਰੀ ਪੜ੍ਹਾਵਾਂਗੇ।
ਸਹਿਯੋਗੀ ਸੱਜਣਾ ਦੇ ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੋਗੇ ਅਤੇ ਇਸ ਉਪਰਾਲੇ ਦੇ ਵਿੱਚ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਕਿਸ ਤਰੀਕੇ ਦੀ ਸਹਿਯੋਗ ਦੀ ਲੋੜ ਹੈ ਤੇ ਮਨ ਦੇ ਵਿੱਚ ਇਹ ਵਿਚਾਰ ਕਿਵੇਂ ਆਇਆ ਕਿ ਆਪਣੇ ਜ਼ਿਲ੍ਹੇ ਦੇ ਵਿੱਚ, ਹਲਕੇ ਦੇ ਵਿੱਚ ਬੱਚੇ ਆਫੀਸਰ ਬਣਨ, ਉਹਨਾਂ ਵਾਸਤੇ ਆ ਕੰਮ ਕਰਨਾ?
ਇਦਾਂ ਦੀ ਅ, ਕੋਈ ਡਿਫਰੈਂਟ ਵਿਚਾਰ ਤਾਂ ਹੈਗਾ ਹੀ ਹੈਗਾ, ਬਟ ਤੁਹਾਨੂੰ ਪਤਾ ਮੈਂ ਪਹਿਲਾਂ ਵੀ ਐਜੂਕੇਸ਼ਨ ਤੇ ਕੰਮ ਕਰ ਰਿਹਾ, ਜਿਵੇਂ ਮੈਂ ਸਕੂਲਾਂ 'ਚ ਜਾਣਾ ਸ਼ੁਰੂ ਕੀਤਾ ਤੇ ਤੁਸੀਂ ਅੱਜ ਵੀ ਜਾਓ, ਮੈਂ ਤੁਹਾਨੂੰ ਖੁੱਲਾ ਚੈਲੰਜ ਕਰਦਾ, ਜਿਹੜੇ ਮਰਜ਼ੀ ਸਕੂਲ 'ਚ ਜਾਓ ਜਿੱਥੇ ਮੈਂ ਜਾ ਆਇਆ, ਕਈਆਂ ਤੇ ਮੈਂ ਵੀ ਤਿੰਨ ਸਾਲਾਂ 'ਚ ਨਹੀਂ ਜਾ ਸਕਿਆ। ਪਰ ਜਦੋਂ ਵੀ ਉਹਨਾਂ ਨੂੰ ਪੁੱਛੋਗੇ ਕਿ ਕਦੇ ਕੋਈ ਤੁਹਾਡੇ ਕੋਲ ਐਮਐਲਏ ਆਇਆ ਕਿਤੇ ਗੇੜਾ ਲਾਉਣ, ਤਾਂ ਸ਼ਾਇਦ ਉਹ ਕਹੇਗਾ ਕਿ ਮੇਰੀ ਸਤਾਈ ਸਾਲ ਜੌਬ ਹੋ ਗਈ, ਅੱਜ ਤੱਕ ਕੋਈ ਨਹੀਂ ਆਇਆ। ਤਾਂ ਜਦੋਂ ਇਹ ਗੱਲ ਮੇਰੇ ਧਿਆਨ 'ਚ ਆਈ ਤੇ ਮੈਂ ਖੁਦ ਜਾਣਾ ਸ਼ੁਰੂ ਕੀਤਾ ਤੇ ਹੁਣ ਮੈਂ ਇਹਨਾਂ ਮੁੰਡਿਆਂ ਆਪਣਿਆਂ ਨੂੰ ਕਿਹਾ ਕਿ ਤੁਸੀਂ ਅਗਲੇ ਦੋ ਕੁ ਮਹੀਨੇ ਦਾ ਇਦਾਂ ਦਾ ਪੀਰੀਅਡ ਬਣਾਓ ਕਿ ਮੈਂ ਸਾਰੇ ਸਕੂਲ ਇੱਕੇ ਵਾਰ ਜਿਹੜਾ ਜਾਵਾਂ, ਉਹਨਾਂ ਦੀਆਂ ਮੁਸ਼ਕਲਾਂ ਸਮਝ ਆ ਜਾਣ, ਤਾਂ ਕਿ ਜਿਹੜਾ ਮੇਰਾ ਮਗਰ ਮੇਰੇ ਕੋਲ ਡੇਢ ਪੌਣੇ ਦੋ ਸਾਲ ਦਾ ਪੀਰੀਅਡ ਬਚਦਾ ਹੈ, ਉਹਦੇ ਵਿੱਚ ਮੈਂ ਉਹਦਾ ਆਈ- ਬਣਾ ਕੇ ਸਾਰਾ ਆਈਡੀਆ ਉਹਨਾਂ ਨੂੰ ਕੀ ਚਾਹੀਦਾ ਉਹਦੇ ਤੇ ਕੰਮ ਕਰਾਂ। ਆਪਾਂ ਵੇਖੋ, ਜਦੋਂ ਮੈਂ ਗਿਆ ਸਕੂਲਾਂ ਦੇ ਵਿੱਚ ਪੁਰਾਣੀਆਂ ਸਰਕਾਰਾਂ ਵੇਲੇ ਕੈਂਡੀਜ਼ ਨਹੀਂ ਆਈਆਂ ਠੰਡੇ ਪਾਣੀ ਵਾਲੀਆਂ ਬੱਚਿਆਂ ਦੀਆਂ। ਅਸੀਂ ਕਿੰਨੀਆਂ ਗਲੀਆਂ ਨਾਲੀਆਂ ਬਣਾ ਸਕੀਆਂ? ਅਸੀਂ ਚਾਲੀ ਪੰਤਾਲੀ ਹਜ਼ਾਰ ਦੀ ਜਿੰਨੇ ਦੀ ਵੀ ਉਹ ਕੈਂਡੀ ਆਉਂਦੀ ਠੰਡੇ ਪਾਣੀ ਵਾਲੀ, ਉਹ ਨਹੀਂ ਦੇ ਸਕੇ ਬੱਚਿਆਂ ਨੂੰ। ਸੋ ਅਸੀਂ ਲਾਉਣੀਆਂ ਸ਼ੁਰੂ ਕੀਤੀਆਂ, ਅੱਧੇ ਸਕੂਲਾਂ 'ਚ ਅਸੀਂ ਲਾਤੀਆਂ ਨੇ। ਮਹੀਨੇ ਤੋਂ ਡੇਢ ਮਹੀਨੇ ਦਾ ਸਾਡਾ ਬਾਕੀ ਅ, ਜਿਹੜਾ ਉਹ ਟਾਰਗੇਟ ਹੈਗਾ, ਅਸੀਂ ਸਾਰੇ ਚਲਾ ਦਾਂਗੇ। ਤੇ ਵੇਖੋ, ਜਹਾਂਗੀਰ ਪਿੰਡ ਮੈਂ ਗਿਆ ਤੇ ਉੱਥੇ ਛੋਟੇ ਛੋਟੇ ਬੱਚੇ ਸੀ ਤੇ ਮੈਂ ਕਿਹਾ ਵੀ ਹੁਣ ਗਰਮੀ ਆਉਣ ਵਾਲੀ ਹੈ ਹਨਾ, ਤੇ ਇਹ ਕਿੱਦਾਂ ਗਰਮੀ 'ਚ ਬਹਿੰਦੇ ਹੋਣਗੇ। ਮੈਂ ਕਿਹਾ ਨਵੀਂ ਸ਼ੁਰੂਆਤ ਕਰਦੇ ਆ। ਮਾਈਂਡ 'ਚ ਆਇਆ, ਆਪਾਂ ਕਿਹਾ ਕਿ ਤੁਹਾਨੂੰ ਅਸੀਂ ਪੰਜਵੀਂ ਕਲਾਸ ਤੱਕ ਸਕੂਲ ਹੈ ਕਿ ਏਸੀ ਭੇਜ ਰਹੇ ਆ, ਤੁਸੀਂ ਏਸੀ ਲਾਓ। ਸ਼ੁਰੂਆਤ ਹੋਈ। ਹੁਣ ਲੋਕ ਸੋਚ ਬਦਲ ਕੇ ਗਲੀਆਂ ਨਾਲੀਆਂ ਤੋਂ ਲੋਕਾਂ ਦੀ ਇਹ ਵੀ ਆਊਗੀ, ਸਾਡੇ ਸਕੂਲ ਏਸੀ ਹੈ ਨਹੀਂ ਜੀ, ਸਾਨੂੰ ਲਾਓ। ਪੰਗਾ ਤਾਂ ਸਾਨੂੰ ਪੈਣਾ ਹੈ, ਪਰ ਇਸੇ ਕਰ ਪੰਗੇ ਵਾਸਤੇ ਤਾਂ ਲੋਕਾਂ ਬਣਾਇਆ, ਸਹੂਲਤਾਂ ਵਾਸਤੇ ਤਾਂ ਬਣਾਇਆ। ਸੋ ਇਸ ਕਰਕੇ ਅਸੀਂ ਉਧਰ ਨੂੰ ਵਧੇ। ਐਵੇਂ ਹੀ ਇਹਨਾਂ ਕੋਲ ਜਿਹੜਾ ਗਏ ਤੇ ਇਹਨਾਂ ਨਾਲ ਸਾਰੀ ਗੱਲਬਾਤ ਕੀਤੀ ਤੇ ਇਹਨਾਂ ਨੇ ਸਾਡੀ ਬਾਂਹ ਫੜੀ ਆ ਤੇ ਬੜਾ ਵਧੀਆ ਹੋਇਆ। ਮੇਰੇ ਇਲਾਕੇ ਦੇ ਜ਼ਿਲ੍ਹੇ ਦੇ ਬੱਚੇ ਜਿਹੜੇ ਤਿੰਨ ਸਾਲ ਤੋਂ ਘੱਟ, ਤਿੰਨ ਲੱਖ ਤੋਂ ਘੱਟ ਜਿਹੜੀ ਜਿਨ੍ਹਾਂ ਦੀ ਬਣਦੀ ਹੈ ਇਨਕਮ ਬਣਦੀ ਹੈ ਉਹਨਾਂ ਦੇ ਮਾਪਿਓ ਦੀ, ਉਹ ਆਈਏਐਸ ਬਣ ਸਕਦੇ। ਤੇ ਸਭ ਤੋਂ ਵੱਡੀ ਗੱਲ, ਇਹ ਜਾਗ ਲਾਉਣ ਵਾਲਾ ਕੰਮ ਹੋਇਆ। ਅੱਜ ਉਹ ਬੱਚਿਆਂ ਨੂੰ ਪਤਾ ਤੇ ਲੱਗੂਗਾ ਨਾ ਕਿਵੇਂ ਕਰਨਾ ਹੈ, ਕਿੱਦਾਂ ਆਉਣਾ ਹੈ, ਆਈਏਐਸ ਕਿਵੇਂ ਬਣਦੇ ਆ। ਇਨਫੋਰਮੇਸ਼ਨ ਦੀ ਘਾਟ ਸੀ। ਸੋ ਅੱਜ ਇੱਕ ਜਿਹੜਾ ਉਪਰਾਲਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਬਹੁਤ ਬਹੁਤ ਧੰਨਵਾਦ ਜੀ। ਸਰ, ਤੁਸੀਂ ਆਪਣਾ ਨਾਮ ਦੱਸ ਕੇ ਜਰੂਰ ਦੱਸਿਓ ਇਸ ਉਪਰਾਲੇ ਬਾਰੇ, ਇਹ ਕੀ ਹੈ ਸਾਰਾ ਜੀ?
ਅ, ਮੇਰਾ ਨਾਮ ਪ੍ਰਵੀਨ ਬੰਸਲ ਹੈ, ਮੈਂ ਚੇਅਰਮੈਨ ਅਭਿਮਨਿਊ ਆਈਏਐਸ ਹਾਂ।
ਜੀ ਜੀ ਜੀ
ਤੇ ਪਹਿਲਾਂ ਤਾਂ ਮੈਂ thanks ਕਰਦਾ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੱਕ ਮਿਸ਼ਨ ਦਿੱਤਾ ਹੈ ਕਿ ਕਿ ਜਿਹੜੇ ਬੱਚੇ ਨਹੀਂ ਅਫੋਰਡ ਕਰ ਸਕਦੇ ਕੋਚਿੰਗ ਜਾਂ ਜਿਹੜੇ ਗਰੀਬ ਹੈ ਆਪਣੇ ਇਸ ਇਲਾਕੇ ਦੇ, ਉਹਨਾਂ ਨੂੰ ਅਸੀਂ ਕੁਝ ਉਹਨਾਂ ਦੀ ਹੈਲਪ ਕਰੀਏ।
ਜੀ ਜੀ
ਤੇ ਮੈਂ ਧੰਨਵਾਦ ਕਰਦਾ, ਉਹਨਾਂ ਨੇ ਸਾਨੂੰ ਮੌਕਾ ਦਿੱਤਾ ਤੇ ਇਹ ਆਇਡੈਂਟੀਫਾਈ ਕੀਤਾ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ।
ਜੀ ਸਰ, ਹੁਣ ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਆਸਾਨੀ ਦੇ ਨਾਲ ਇਸ ਦਾ ਲਾਭ ਲੈ ਸਕਣਗੇ?
ਹਾਂ, ਲ- ਆਸਾਨੀ ਨਾਲ ਲਾਭ ਤਾਂ ਲੈ ਸਕਦੇ ਹਾਂ, ਲੇਕਿਨ ਮੈਂ ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹਾਂਗਾ ਕਿ ਉਹਨਾਂ ਨੇ ਆਪਣਾ ਜਿਹੜਾ ਹੈ ਭਵਿੱਖ ਹੈ ਉਹ ਇਸ ਤਰਫ ਸੋਚਣਾ ਹੈ ਤੇ ਜਿਹੜੀ ਫੈਸਿਲਿਟੀ ਮਿਲੀ ਹੈ ਉਹਦਾ ਪੂਰਾ ਯੂਜ਼ ਕਰਨਾ ਹੈ ਤੇ ਮਨ ਲਗਾ ਕੇ ਪੜ੍ਹਨਾ ਹੈ, ਹੈ ਨਾ?
ਜੀ ਜੀ
ਜੇ ਚਾਰ ਪੰਜ ਘੰਟੇ ਵੀ ਡੇਲੀ ਪੜ੍ਹਨਗੇ ਤਾਂ ਜ਼ਿੰਦਗੀ 'ਚ ਜ਼ਰੂਰ ਕੋਈ ਨਾ ਕੋਈ ਚੰਗਾ ਅ, ਮਿਲੇਗਾ। ਤੇ ਦੂਸਰਾ ਇਹ ਹੈ ਕਿ ਜੇ ਆਪਣੇ ਆਪਣੇ ਪੰਜਾਬ 'ਚ ਹੀ ਰਹਿ ਕੇ ਜੇ ਆਪਾਂ ਛੇ ਮਹੀਨੇ ਪੰਜ ਸੱਤ ਘੰਟੇ ਪੜ੍ਹ ਕੇ ਜੇ ਆਪਾਂ ਨੂੰ ਇਸ ਤਰ੍ਹਾਂ ਦੀ ਨੌਕਰੀ ਮਿਲ ਰਹੀ ਹੈ ਜਿਸ 'ਚ ਆਪਾਂ ਆਫੀਸਰ ਲੱਗ ਗਏ ਤੇ ਲੱਖ ਰੁਪਏ ਆਪਣੀ ਤਨਖਾਹ ਹੈ, ਤਾਂ ਆਪਾਂ ਨੂੰ ਬਾਹਰ ਜਾਣ ਦੀ ਕੀ ਲੋੜ ਹੈ?
ਜੀ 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 ਜੀ
ਨਸ਼ੇ ਕਰਨ ਦੀ ਕੀ ਲੋੜ ਹੈ? ਹੈ ਨਾ? ਇੱਕ ਮਿਸ਼ਨ ਮਿਲ ਜਾਏਗਾ ਲਾਈਫ 'ਚ ਕਿ ਹਾਂ ਮੈਂ ਇਹ ਅ, ਅਸੀਂ ਮੈਂ ਅਸੀਂ ਕਰ ਸਕਦੇ ਹਾਂ। ਤੇ ਕਿੰਨੇ ਬੈਂਕ ਹੈ, ਕਿੰਨੇ ਐਸਐਸਸੀ, ਕਿੰਨੇ ਸਾਰੀਆਂ ਨੌਕਰੀਆਂ, ਅਲਾਈਡ ਦੀਆਂ ਨੌਕਰੀਆਂ, ਕੋਈ ਵੀ ਨੌਕਰੀ ਮਿਲ ਸਕਦੀ ਹੈ, ਪਰ ਤਿਆਰੀ ਤਾਂ ਕਰਨੀ ਪੈਣੀ ਹੈ ਨਾ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ ਸਰ। ਤਾਂ ਇਹਨਾਂ ਸਾਰੀਆਂ ਨੌਕਰੀਆਂ ਦੀ ਤਿਆਰੀ ਕਰਨ ਵਾਸਤੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦੇ ਵੱਲੋਂ ਅੱਜ ਕਾਨਫਰੰਸ ਰੱਖੀ ਗਈ ਅਤੇ ਸਹਿਯੋਗੀ ਸੱਜਣਾ ਦੇ ਨਾਲ ਮੀਡੀਆ ਦੇ ਰਾਹੀਂ ਇਹ ਮੈਸੇਜ ਪਹੁੰਚਾਇਆ ਗਿਆ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਆਫੀਸਰ ਬਣਨ ਦਾ ਮੌਕਾ ਮਿਲ ਸਕਦਾ ਹੈ, ਆਨਲਾਈਨ ਤੁਸੀਂ ਕਿਵੇਂ ਸਟੱਡੀ ਕਰਨੀ, ਉਹਨਾਂ ਸਾਰਾ ਦੱਸਿਆ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ।